ਅਸੀਂ ਆਪਣੇ ਜਿਹੜਾ ਬੋਰਡ ਛਾਪਿਆ, ਉਹਦੇ ਉੱਤੇ ਲਿਖਿਆ, ਕੋਈ ਵੀ ਬੰਦਾ ਆਤਮ ਹੱਤਿਆ ਨਾ ਕਰੇ। ਆਤਮ ਹੱਤਿਆ ਕਰਨ ਤੋਂ ਪਹਿਲਾਂ ਸਾਡੇ ਨਾਲ ਸਲਾਹ ਜ਼ਰੂਰ ਕਰ ਲਓ। ਆ ਪਿੱਛੇ ਜੇ ਇੱਕ ਬੀਬੀ ਨੇ ਆਤਮ ਹੱਤਿਆ ਕੀਤੀ ਉਧਰ ਦੁਆਬੇ 'ਚ, ਬੜਾ ਦੁੱਖ ਹੁੰਦਾ। ਵਿਧਵਾ ਸੀ ਵਿਚਾਰੀ, 10,000 ਉਹਦੇ ਘਰ ਵਾਲੇ ਨੇ ਕਰਜ਼ਾ ਲਿਆ ਸੀ, 10,000। ਉਹ ਕਰਜ਼ਾ ਵੱਧ ਵੱਧ ਕੇ 60,000 ਹੋ ਗਿਆ। ਉਹ ਕਹਿੰਦੀ ਮੈਂ ਕਿੱਥੋਂ ਦੇਵਾਂ, ਮੈਂ ਗਰੀਬ ਹਾਂ। ਉਹ ਬੰਦਾ ਉਹਨੂੰ ਤੰਗ ਕਰੇ, ਉਹ ਵਿਚਾਰੀ ਨੇ ਆਤਮ ਹੱਤਿਆ ਕਰ ਲਈ, 60,000। ਇਹ ਖਬਰ ਦੁਨੀਆ ਵਿੱਚ ਸਾਰੀ ਫੈਲਾਓ ਵੀ ਜੇ ਕਿਸੇ ਤੇ 50, 60,000, ਲੱਖ, 2 ਲੱਖ ਕਰਜ਼ਾ, 2-3 ਲੱਖ ਵੀ ਕਰਜ਼ਾ ਆ ਜਾਂਦਾ, ਕੋਈ ਬੈਂਕ ਵਾਲਾ ਤੰਗ ਕਰਦਾ, ਕੋਈ ਆੜ੍ਹਤੀ ਪਰੇਸ਼ਾਨ ਕਰਦਾ, ਉਹਦਾ ਮਤਲਬ ਇਹ ਨਹੀਂ ਕਿ ਉਹਦਾ ਕੋਈ ਹੈ ਹੀ ਨਹੀਂ ਦੁਨੀਆ 'ਚ, ਕੋਈ ਸੁਣਨ ਵਾਲਾ ਨਹੀਂ ਹੈ। ਪਹਿਲੀ ਗੱਲ ਤਾਂ ਇਹ, ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ, ਫਿਰ ਅਰਦਾਸ ਕਰਿਆ ਕਰੋ। ਜਿਹੜਾ ਜਪਜੀ ਸਾਹਿਬ ਹੈ ਤੇ ਗੁਰੂ ਨਾਨਕ ਦੇਵ ਜੀ ਹੈ, ਇਹਨਾਂ 'ਚ ਕੋਈ ਫਰਕ ਨਹੀਂ। ਇਹ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਦਾ ਰੂਪ ਧਾਰਿਆ ਹੋਇਆ। ਜਿਹਨੇ ਗੁਰੂ ਨਾਨਕ ਨੂੰ ਮਿਲਣਾ ਉਹ ਜਪਜੀ ਸਾਹਿਬ ਪੜ੍ਹ ਲਓ, ਰਹਿਰਾਸ ਪੜ੍ਹੋ, ਕੀਰਤਨ ਸੋਹਲਾ ਪੜ੍ਹੋ, ਸੁਖਮਨੀ ਸਾਹਿਬ ਪੜ੍ਹੋਗੇ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਆ, ਉਦੋਂ ਅਰਦਾਸ ਕਰੋ। ਔਰ ਸਾਡੇ ਤੱਕ ਖਬਰ ਜ਼ਰੂਰ ਪਹੁੰਚਾ ਦਿਓ ਕਿ ਫਲਾਣੇ ਘਰ ਵਿੱਚ ਬੰਦਾ ਆਪਰੇਸ਼ਨ ਤੋਂ ਬਿਨਾਂ ਮਰ ਰਿਹਾ, ਫਲਾਣੇ ਘਰ ਵਿੱਚ ਗਰੀਬੀ ਛਾ ਗਈ ਹੈ, ਫਲਾਣੇ ਥਾਂ ਬੱਚਾ ਬੜਾ ਲਾਇਕ ਹੈ ਪਰ ਉਹ ਫੀਸ ਨਹੀਂ ਦੇ ਸਕਦਾ। ਇਹ ਟਰਸਟ ਨੂੰ ਖਬਰ ਦਿਓ, ਭਾਈ ਰਣਜੀਤ ਸੋਹਣਾ ਨੂੰ, ਹੋਰ ਭਾਈ ਜੋਰਾ ਸੋਹਣਾ ਨੂੰ, ਸਾਰਿਆਂ ਨੂੰ, ਹੋਰ ਜਿੰਨੇ ਵੀ ਪਤਵੰਤੇ ਸੱਜਣ ਨਾਲ ਨਾਲ ਨੇ ਖਬਰ ਦਿਓ ਵੀ ਇਹ ਕਿਸਾਨ ਜਿਹੜਾ ਇਹਦੀ ਲੜਕੀ 35 ਸਾਲ ਦੀ 40 ਦੀ ਹੋ ਗਈ, ਵਿਆਹ ਨਹੀਂ ਸਕਦਾ, ਕਰਜ਼ਾ ਸਿਰ ਤੇ, ਕੋਈ ਵੀ ਕਿਸੇ ਤਰ੍ਹਾਂ ਦੀ ਔਂਕੜ ਹੈ ਉਹਦੇ ਲਈ ਆਪਾਂ ਸਾਰਿਆਂ ਨੇ ਮਿਲ ਕੇ ਹੱਲਾ ਮਾਰਨਾ। ਹੁਣ ਵੀ ਕੁਝ ਸੰਗਤ ਮੈਨੂੰ ਮਾਇਆ ਦੇ ਕੇ ਗਈ ਹੈ। ਮੈਂ ਬਾਹਰਲੇ ਦੇਸ਼ਾਂ 'ਚ ਫੋਨ ਕੀਤੇ, ਭਾਈ ਹੁਣ ਸਮਾਂ ਆ ਗਿਆ ਸੀ, 21 ਲੜਕੀਆਂ ਦੀ ਸ਼ਾਦੀ ਕਰਨੀ ਹੈ। Australia, New Zealand, Canada, England, Italy, Greece, ਉਹ ਜਰਮਨ, ਫਰਾਂਸ, ਜਿੱਥੋਂ ਵੀ ਮੇਰਾ ਸੁਨੇਹਾ ਗਿਆ ਹਰ ਜਗ੍ਹਾ ਤੋਂ ਸੰਗਤ ਦੀ ਮਾਇਆ ਆਈ ਹੈ। ਅੱਜ ਲੋਕ ਮੇਰਾ ਨਾਮ ਲੈਂਦੇ ਆ, ਅਰਦਾਸ ਵਿੱਚ ਵੀ ਤੁਸੀਂ ਵੀ ਕਹਿੰਦੇ ਹੋ ਮੈਂ ਕੀਤਾ, ਮੈਂ ਇਹਦੇ 'ਚ ਕੁਛ ਵੀ ਨਹੀਂ ਕੀਤਾ। ਇਹ ਸਾਰਾ ਸਿਹਰਾ ਸੰਗਤਾਂ ਨੂੰ ਜਾਂਦਾ। ਇਹ ਧੰਨਵਾਦ ਕਰੋ ਉਹਨਾਂ ਬਾਹਰਲੇ ਸਿੱਖਾਂ ਦਾ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਤੋਂ ਦਸਵੰਧ ਕੱਢਦੇ ਹੋਏ ਇੱਥੇ ਮਾਇਆ ਭੇਜੀ ਹੈ ਔਰ ਇਹਨਾਂ ਬੱਚਿਆਂ ਦੀ ਸ਼ਾਦੀ ਹੋਈ ਹੈ, ਗਰੀਬਾਂ ਦੇ ਆਪਰੇਸ਼ਨ ਆ ਪਿੱਛੇ ਜਿਹੇ ਜਿੰਨੇ ਆਪਰੇਸ਼ਨ ਕਰਾਏ, ਸਭ ਸੰਗਤ ਨੇ ਮੈਨੂੰ ਕਿਹਾ ਹਫ਼ਤਾ ਬਾਅਦ ਵੀ ਜੇ ਆਪਰੇਸ਼ਨ ਕਿਸੇ ਦਾ, ਇੱਕ ਬੀਬੀ ਨਰਸ ਹੈ ਬਾਹਰ, ਉਹ ਕਹਿੰਦੀ ਜੇ ਕਿਸੇ ਦਾ ਆਪਰੇਸ਼ਨ ਹੋਵੇ ਤਾਂ ਮੇਰੀ ਸੇਵਾ ਲਾ ਲਿਓ। ਦਿਲ ਦਾ ਆਪਰੇਸ਼ਨ ਅਸੀਂ 3 ਵਾਲਵ ਬੰਦ ਹੋ ਗਏ ਕਿਸੇ ਦੇ, ਆਹ ਹੁਣ ਇੱਕ ਵਾਲਵ ਕਿਸੇ ਦਾ ਬੰਦ ਹੈ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਜੇ ਆਪਾਂ ਸਾਰੇ ਕਹਿੰਦੇ ਕਲਯੁਗ ਆ ਗਿਆ ਭਾਈ, ਬੜਾ ਕਲਯੁਗ। ਉਹ ਕਲਯੁਗ ਲਿਆਂਦਾ ਕਿਹਨੇ? ਆਪਾਂ ਹੀ ਲਿਆਂਦਾ। ਤੁਸੀਂ ਉਹ ਕਲਯੁਗ ਨੂੰ ਲਿਆਉਣ ਵਾਲੇ ਹੋ, ਤੁਸੀਂ ਉਹ ਸਤਯੁਗ ਨੂੰ ਲਿਆਉਣ ਵਾਲੇ ਹੋ। ਤੁਸੀਂ ਸਤਯੁਗ ਲੈ ਆਓ, ਗਰੀਬਾਂ ਦੀ ਮਦਦ ਕਰਨੀ, ਗੁਰੂ ਨਾਨਕ ਸਾਹਿਬ ਦੇ ਅਸੂਲ ਤੇ ਚੱਲਣਾ, ਸਤਯੁਗ ਲਿਆਓ। ਜਿਹੜੇ ਲੋਕ ਦੁੱਧ 'ਚ ਮਿਲਾਵਟ ਕਰਦੇ ਉਹ ਹਟ ਜਾਓ, ਜਿਹੜੇ ਲੋਕ ਹੋਰ ਚੀਜ਼ਾਂ 'ਚ ਬੇਈਮਾਨੀ ਹੇਰਾ ਫੇਰੀ ਕਰਦੇ ਆ ਉਹ ਛੱਡ ਦਿਓ। ਉਹ ਇਨਸਾਨਾਂ ਵਿੱਚ ਪਰਮਾਤਮਾ ਨੂੰ ਦੇਖੋ, ਸਾਰਿਆਂ ਦੀ ਸੇਵਾ ਕਰੋ। ਸਾਰਾ ਟਰਸਟ ਅਸੀਂ ਜਿੰਨਾ ਵੀ ਇਕੱਠਾ ਕੀਤਾ, ਇਹ ਹੀ ਬੇਨਤੀ ਕੀਤੀ ਹੈ ਭਾਈ ਇਹ ਕੋਈ ਪੈਸੇ ਕਮਾਉਣ ਵਾਲੀ ਸੰਸਥਾ ਨਹੀਂ, ਜਿਹਨੂੰ ਕੋਈ ਲਾਲਚ ਆ ਉਹ ਨਾ ਆਇਓ ਸਾਡੇ, ਜਿਹਨੇ ਕੁਝ ਦੇਣਾ ਹੀ ਦੇਣਾ ਬਸ ਉਹੀ ਸਾਡੇ ਚ ਆਵੇ। ਮੈਂ ਲਿਖ ਵੀ ਦਿੱਤਾ ਵੀ ਨਿਰਲਾਲਚ ਹੋ ਕੇ ਸਾਰਿਆਂ ਨੇ ਸੇਵਾ ਕਰਨੀ ਹੈ। ਔਰ ਦੂਸਰੀ ਬੇਨਤੀ, ਸਾਰਾ ਇਲਾਕਾ, ਸਾਰੇ ਇੱਥੋਂ ਦੇ SGPC ਦੇ ਸਾਰੇ ਮੈਂਬਰ ਸਾਹਿਬਾਨ ਔਰ ਇੱਥੋਂ ਦੀ ਸਾਰੀ ਕਮੇਟੀ ਔਰ ਹੋਰ ਸਾਰੇ ਜਿੰਨੇ ਮੈਂਬਰ ਨੇ ਟਰਸਟ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭਾਈ ਰਘਬੀਰ ਸੋਹਣਾ ਨੇ, ਭਾਈ ਜੋਰਾ ਸੋਹਣਾ ਨੇ, ਹੋਰ ਸਾਰਿਆਂ ਨੇ ਰਲ ਕੇ, ਭਾਈ ਸ਼ਮਸ਼ੇਰ ਸਿੰਘ ਹੋਣੀ ਜਿਨ੍ਹਾਂ ਨੇ ਸਾਰਾ ਉਦਮ ਕੀਤਾ ਇੱਥੇ, ਬਹੁਤ ਬਹੁਤ ਧੰਨਵਾਦ ਮੈਂ ਸਭ ਦਾ ਕਰਦਾ। ਪਹਿਲੀ ਵਾਰ ਇਹ ਦਾਸ ਦਾ ਤਜਰਬਾ ਹੈ ਵਿਆਹ ਸ਼ਾਦੀਆਂ ਦਾ। ਮੇਰਾ ਕੰਮ ਵੈਸੇ ਕਥਾ ਕਰਨਾ ਹੈ, ਪਰ ਇਹ ਮੇਰੇ ਮਨ ਵਿੱਚ ਜ਼ਰੂਰ ਆਉਂਦਾ ਹੈ ਕਿ ਰੱਬ ਨੇ ਸਾਨੂੰ ਬਹੁਤ ਕੁਝ ਦਿੱਤਾ, ਕਿੰਨਾ ਕੁ ਇਕੱਠਾ ਕਰ ਲਾਂਗੇ ਤੇ ਕਿੰਨਾ ਕੁ ਲੈ ਜਾਂਗੇ ਦੁਨੀਆ ਚੋਂ। ਇਹ ਮਹਾਰਾਜ ਨੇ ਕਿਰਪਾ ਕੀਤੀ ਆ। ਅਸੀਂ ਸੰਸਾਰ ਭਰ ਵਿੱਚ ਜਿਹੜਾ ਵੀ ਖੜ ਗਿਆ ਸਾਹਮਣੇ ਆ ਕੇ, ਚਾਹੇ ਉਹ ਬਾਹਰਲੇ ਦੇਸ਼ਾਂ 'ਚ ਆ, ਚਾਹੇ ਇੱਥੇ ਆ, ਚਾਹੇ ਕਿਤੇ ਆ, ਵੀ ਸਾਡੀ ਮਦਦ ਕਰੋ, ਅਸੀਂ ਉਹਦੀ ਮਦਦ ਕਰਦੇ ਹਾਂ। ਟਾਈਮ ਲੱਗ ਸਕਦਾ, ਕਿਉਂ ਇੱਕਦਮ ਤਾਂ ਮਦਦ ਨਹੀਂ ਹੋ ਸਕਦੀ, ਟਾਈਮ ਲੱਗ ਜਾਂਦਾ, ਮਹੀਨਾ 2 ਮਹੀਨੇ ਵੀ ਲੱਗ ਸਕਦੇ ਆ, ਪਰ ਅਸੀਂ ਹਰੇਕ ਚੀਜ਼ ਚਾਹੁੰਦੇ ਹਾਂ। ਆਪਾਂ ਸਾਰੇ ਕਹਿੰਦੇ ਪੰਥ ਦੀ ਚੜ੍ਹਦੀ ਕਲਾ ਹੋਵੇ, ਪੰਥ ਕੋਈ ਇੱਟਾਂ ਨੂੰ ਨਹੀਂ ਕਹਿੰਦੇ ਹੈ, ਪੰਥ ਕੋਈ ਆ ਦਰਖਤਾਂ ਨੂੰ ਨਹੀਂ ਕਿਹਾ, ਆਹ ਸਾਰਾ ਪੰਥ ਬੈਠਾ। ਇੱਕ ਭੁੱਖਾ ਮਰ ਰਿਹਾ ਬੰਦਾ, ਇੱਕ ਰੱਜ ਕੇ ਰੋਟੀ ਖਾ ਰਿਹਾ। ਇੱਕ ਬੰਦੇ ਕੋਲ 10 ਰੋਟੀਆਂ, ਇੱਕ ਬੰਦੇ ਕੋਲ ਇੱਕ ਵੀ ਰੋਟੀ ਨਹੀਂ। ਪੰਥ ਇਹ ਕਹਿੰਦਾ ਵੀ ਜਿਹੜਾ ਉਹ ਭੁੱਖਾ ਉਹਨੂੰ ਵੀ 5 ਰੋਟੀਆਂ ਦੇ ਦਿਓ ਵਿੱਚੋਂ। ਗਰੀਬਾਂ ਦੀ ਮਦਦ ਕਰੋ, ਇੱਥੋਂ ਤੱਕ ਵੀ ਜੀ ਦਇਆ ਪ੍ਰਵਾਨ। ਮੇਰਾ ਇਲਾਕਾ ਇਹੀ ਹੋਣ ਕਰਕੇ ਮੈਨੂੰ ਪਤਾ, ਪਹਿਲਾਂ ਖੇੜਾਂ ਹੁੰਦੀਆਂ ਸੀ ਪਿੰਡਾਂ 'ਚ, ਖੇੜ ਵਿੱਚ ਪਾਣੀ ਭਰ ਦਿੰਦੇ, ਤੁਰੇ ਜਾਂਦੇ, ਆਉਂਦੇ ਜਾਂਦੇ ਜਾਨਵਰ ਪਾਣੀ ਪੀਂਦੇ ਸੀ। ਬੇਜ਼ੁਬਾਨ ਅਸੀਸ ਦਿੰਦਾ। ਲੋਕ ਪੰਛੀਆਂ ਨੂੰ ਦਾਣਾ ਪਾਉਂਦੇ ਸੀ, ਮੱਛੀਆਂ ਨੂੰ ਜਾ ਕੇ ਆਟਾ ਪਾ ਦੇਣਾ। ਆਤਮਾ ਤਾਂ ਉਹਨਾਂ 'ਚ ਵੀ ਹੈ, ਪਰ ਆਪਾਂ ਨੇ ਉਹ ਸਭ ਕੁਝ ਬੰਦ ਕਰਤਾ। ਦੂਸਰੀ, ਦਰਖਤ ਹੀ ਵੱਢਦੇ ਸਾਰੇ। ਮੈਨੂੰ ਇੰਗਲੈਂਡ ਦੀ ਸੰਗਤ ਕਹਿੰਦੀ ਆ, ਪੰਜਾਬ ਵਾਲਿਆਂ ਨੂੰ ਸਮਝਾਓ ਇਹਨਾਂ ਨੂੰ ਕੀ ਹੋਗਾ, ਦਰਖਤ ਹੀ ਵੱਢਦੇ ਸਾਰੇ ਪੰਜਾਬ 'ਚੋਂ। ਦਰਖਤਾਂ ਨੂੰ ਨਾ ਵੱਢੋ, ਦਰਖਤਾਂ ਵਿੱਚ ਵੀ ਜਾਨ ਹੈ। ਬਹੁਤ ਹੀ ਜ਼ਿਆਦਾ ਜ਼ਰੂਰਤ ਹੋ ਜੇ ਤੇ ਵੱਖਰੀ ਗੱਲ ਹੈ। ਜਦੋਂ ਪੰਜਵੇਂ ਪਾਤਸ਼ਾਹ ਵੇਲੇ ਥੰਮ ਸਾਹਿਬ ਗੁਰਦੁਆਰੇ ਦੀ ਟਾਹਲੀ ਲੈਣ ਗਏ ਇੱਕ ਪਿੰਡ, ਜਾਂ ਟਾਹਲੀ ਵੱਢਣ ਲੱਗੇ ਸਿੱਖ, ਤਾਂ ਜੋ ਆਵਾਜ਼ ਆਈ, ਮੈਨੂੰ ਨਾ ਵੱਢੋ, ਮੈਂ ਫਲਾਨੀ ਆ। ਆਪ ਸਤਿਗੁਰੂ ਗਏ ਫਿਰ ਚੱਲ ਕੇ। ਮਹਾਰਾਜ ਕਹਿਣ ਲੱਗੇ, ਭਾਈ ਤੇਰਾ ਹੁਣ ਉਧਾਰ ਹੋ ਜਾਣਾ। ਇਹ ਜਦੋਂ ਵੱਢ ਕੇ ਲੱਕੜ ਗੁਰੂ ਘਰ ਦੀ ਛੱਤ 'ਚ ਪਊਗੀ, ਉੱਥੇ ਕੀਰਤਨ ਕਥਾ ਸੁਣੇਗੀ, ਬਾਣੀ ਸੁਣੇਗੀ, ਤਾਂ ਤੈਨੂੰ ਫਿਰ ਅੱਗੇ ਭਲਾ ਹੋ ਜਾਏ। ਇਸ ਕਰਕੇ ਸਾਨੂੰ ਇੰਨਾ ਪਤਾ ਕਿ ਹਰੇਕ ਨਾਮਦੇਵ ਜੀ ਨੇ ਜਦੋਂ ਦਾਤੀ ਮਾਰੀ, ਸਰਕੰਡੇ 'ਚੋਂ ਪਾਣੀ ਨਿਕਲਿਆ, ਕਹਿੰਦੇ ਵਿਚਾਰੇ ਇਹ ਵੀ ਰੱਬ ਹੈ। ਤੋਂ ਕਹਿਣ ਤੋਂ ਭਾਵ ਕਿ ਸਾਰਿਆਂ ਦੀ ਆਪਾਂ ਮਦਦ ਕਰਨੀ, ਇੱਕ ਦੂਜੇ ਦੀ, ਇੱਕ ਦੂਜੀ। ਦੇਖੋ ਸਾਈਕਲ ਦੀ ਚੈਨ ਹੁੰਦੀ ਹੈ, ਇੱਕ ਦੂਜੇ ਨਾਲ ਕੜੀ ਨਾਲ ਕੜੀ ਜੁੜ ਕੇ ਚੈਨ ਕੰਮ ਕਰਦੀ ਹੈ, ਤੇ ਜੇ ਇੱਕ ਕੜੀ ਵੀ ਟੁੱਟ ਜਾਏ ਸਾਰੀ ਚੈਨ ਟੁੱਟ ਜਾਂਦੀ ਹੈ। ਇਸ ਕਰਕੇ ਆਪਾਂ ਸਾਰੇ ਜਣੇ ਮਿਲ ਕੇ ਇੱਕ ਦੂਜੇ ਦੀ ਮਦਦ ਕਰੀਏ, ਮਨਾਂ ਵਿੱਚੋਂ ਈਰਖਾ ਨੂੰ ਖਤਮ ਕਰੀਏ, ਨਫ਼ਰਤ ਨੂੰ ਖਤਮ ਕਰੀਏ। ਉਹ ਛੋਟਾ, ਉਹ ਵੱਡਾ, ਉਹ ਗਰੀਬ ਆ, ਅਮੀਰ ਆ, ਇਹ ਚੀਜ਼ ਨੂੰ ਮਿਟਾਓ। ਪਰ ਇੱਕ ਗੱਲ ਦੇਖੋ, ਡਾਕਟਰ ਕਦੇ ਨਹੀਂ ਪੁੱਛਦਾ ਤੂੰ ਅਮੀਰ ਹੈ, ਗਰੀਬ ਹੈ, ਕੌਣ ਹੈ, ਕਿਵੇਂ ਹੈ, ਕਿਹੜਾ, ਕਿੱਥੋਂ ਹੈ, ਉਹ ਕੋਈ ਨਹੀਂ ਪੁੱਛਦਾ। ਡਾਕਟਰ ਕੋਲ ਜ਼ਖਮੀ ਆ ਗਿਆ, ਉਹਨੇ ਫਟਾਫਟ ਪੱਟੀ ਕਰ ਦੇਣੀ ਹੈ, ਤੇ ਉਹਦਾ ਧਰਮ ਬਣਦਾ। ਤੁਹਾਡਾ ਧਰਮ ਬਣਦਾ, ਤੁਸੀਂ ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭੇਉ। ਸਾਰਿਆਂ ਵਿੱਚ ਪ੍ਰਮਾਤਮਾ ਦੀ ਜੋਤ ਨੂੰ ਦੇਖਦੇ ਹੋਏ ਸਾਰੇ ਭਲਾ ਕਰੋ, ਆਪੋ ਆਪਣਾ ਦਸਵੰਧ ਕੱਢੋ, ਕਣਕ ਵਿੱਚੋਂ, ਝੋਨੇ ਵਿੱਚੋਂ ਕੱਢ ਕੇ ਗਰੀਬਾਂ ਨੂੰ ਜ਼ਰੂਰ ਦਿਆ ਕਰੋ। ਬਾਕੀ ਜਿਨ੍ਹਾਂ ਬੱਚੇ ਬੱਚੇ ਨੇ ਸ਼ਾਦੀਆਂ ਹੋਈਆਂ ਨੇ, ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਸਾਡਾ ਇਹ ਪਹਿਲੀ ਵਾਰੀ ਇਹ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਵਿਆਹ ਕੀਤੇ ਨੇ, ਉਦਮ ਸ਼ੁਰੂ ਕੀਤਾ। ਬਹੁਤ ਸਾਰੀਆਂ ਕਮੀਆਂ ਵੀ ਰਹਿ ਜਾਂਦੀਆਂ, ਗਲਤੀਆਂ ਵੀ ਹੋ ਜਾਂਦੀਆਂ ਸਾਤੋਂ। ਮੇਰੀ ਇੱਛਾ ਇਹ ਹੈ ਕਿ ਸਾਰੇ ਬੱਚੇ ਜਿਨ੍ਹਾਂ ਦੇ ਨਾਮ ਨੂੰ ਸਿੰਘ ਲੱਗਦਾ, ਭਾਈ ਦਾੜ੍ਹੀ ਕੇਸ ਜ਼ਰੂਰ ਰੱਖੋ, ਦਾੜ੍ਹੀ ਕੇਸ ਰੱਖੋ, ਮਹਾਰਾਜ ਦੀ ਕਿਰਪਾ ਦਾ ਅੰਮ੍ਰਿਤ ਜ਼ਰੂਰ ਛਕੋ, ਹੌਲੇ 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 ਜਪਜੀ ਸਾਹਿਬ ਜ਼ਰੂਰ ਕਰੋ, ਰਹਿਰਾਸ ਜ਼ਰੂਰ ਕਰੋ, ਗੁਰਦੁਆਰੇ ਇੱਕ ਟਾਈਮ ਜ਼ਰੂਰ ਮੱਥਾ ਟੇਕ ਕੇ ਆਉਣਾ, ਅਰਦਾਸ ਕਰਨੀ ਹੈ। ਤੁਹਾਡੇ ਤੇ ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕੀਤੀ ਤੁਹਾਡੇ ਤੇ। ਇਸ ਕਰਕੇ ਸਾਰੇ ਬੱਚੇ ਬੱਚੀਆਂ ਪਿਆਰ ਨਾਲ ਰਹੋ। ਜਿੰਨੀ ਕੁ ਹਿੰਮਤ ਹੋਈ ਆ ਉਹਨਾਂ ਕੁ ਸਮਾਨ ਨਾਲ ਨਾਲ ਦਿੱਤਾ ਤੁਹਾਨੂੰ ਜਾ ਰਿਹਾ। ਪਰ ਮੈਂ ਬੇਨਤੀ ਕਰੂੰ, ਇਹ ਸਮਾਨ ਗੁਰੂ ਨਾਨਕ ਦਾ, ਇਹ ਪੇਟੀਆਂ, ਇਹ ਬੈੱਡ ਅਸੀਂ ਨਹੀਂ ਦਿੱਤੇ, ਇਹ ਜਿਹੜੇ।